ਜੀ ਵੀਰੇ ਵੀ ਅਸੀਂ ਚਾਹੁੰਦੇ ਆ ਵੀ ਸਾਡੀ ਜਿਹੜੀ ਯੂਥ ਆ, ਜਿੱਦਾਂ ਕਿ ਪਹਿਲਾਂ ਆਪਾਂ ਦੇਖਦੇ ਸੀ ਭਾਜੀ ਪੰਜਾਬ ਦੇ ਵਿੱਚ ਟੂਰਨਾਮੈਂਟ ਦਾ ਬਹੁਤ ਜ਼ਿਆਦਾ ਹੁੰਦਾ ਸੀ, ਆਪਣਾ ਯੂਥ ਨਸ਼ੇ ਦੀ ਦੌਰ ਤੋਂ ਹਟ ਕੇ ਜਿਹੜਾ ਕਿ ਭਟਕਿਆ ਹੋਇਆ ਇਸ ਟਾਈਮ, ਉਧਰਲੀ ਸਾਈਡ ਤੋਂ ਹਟ ਕੇ ਆਪਣੀ ਜਵਾਨੀ ਨੂੰ ਸਾਂਭ ਕੇ ਭਾਜੀ ਇੱਧਰ ਨੂੰ ਨਾਲ ਆ ਕੇ ਜੁੜੇ ਕਰਕੇ ਜਿਹੜਾ ਸਪੋਰਟਸ ਆ ਉਹ ਸਾਡਾ ਪੰਜਾਬ ਦਾ ਬੈਕਬੋਨ ਆ ਭਾਜੀ, ਸਾਡਾ ਕਲਚਰ ਆ ਵੀਰੇ। ਉਹਦੇ ਕਰਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਵਾਇਆ ਵੀਰੇ। ਆਪਾਂ ਵੱਡੇ ਪਲੇਅਰਾਂ ਨੂੰ ਭਾਜੀ ਕਲੱਬਾਂ ਨੂੰ ਇਸੇ ਕਰਕੇ ਸੱਦਿਆ ਵੀ ਇੱਕ ਨਵੇਂ ਉੱਠਦੇ ਬੱਚੇ ਨੂੰ, ਨਵੇਂ ਪਲੇਅਰ ਨੂੰ ਇਹ ਦੇਖ ਕੇ ਉਤਸ਼ਾਹਤ ਮਿਲਦਾ ਭਾਜੀ ਵੀ ਅਸੀਂ ਵੀ ਉਸ ਲੈਵਲ ਦੀ ਗੇਮ ਜਾ ਕੇ ਕਰ ਸਕਦੇ ਹਾਂ। ਤੇ ਜਿੰਨੇ ਵੀ ਬੰਦੇ ਤੁਹਾਡੇ ਚੈਨਲ ਦੇ ਥਰੂ ਵੀ ਭਾਜੀ ਇਹਨੂੰ ਦੇਖੂਗੇ, ਉਹਨਾਂ ਨੂੰ ਮੈਸੇਜ ਇਹੀ ਹੈ ਕਿ ਵੀ ਸਾਰਾ ਕੁਛ ਭਾਜੀ ਗਲਤ ਕੰਮਾਂ ਤੋਂ ਹਟ ਕੇ ਆਪਣਾ ਜ਼ੋਰ ਸਾਰਾ ਸਪੋਰਟਸ ਵੱਲ ਨੂੰ ਲਾਓ।
ਖੈੜਾ ਯੂਥ ਕਲੱਬ ਵੱਲੋਂ ਨਗਰ ਪੰਚਾਇਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਾਇਆ ਗਿਆ 48ਵੇਂ ਗੋਲਡ ਕੱਪ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਗਿਆ। ਕਬੱਡੀ ਕੱਪ ਦੌਰਾਨ ਫਾਈਨਲ ਮੁਕਾਬਲਾ ਬੇਬਾਪ ਪੈਨਲਟੀ ਨਿਊਜ਼ੀਲੈਂਡ ਅਤੇ ਸ਼ਾਹਕੋਟ ਲਾਇਨਜ਼ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਨਿਊਜ਼ੀਲੈਂਡ ਦੀ ਟੀਮ ਨੇ ਜਿੱਤ ਹਾਸਲ ਕਰਕੇ ਖਿਤਾਬ ਆਪਣੇ ਨਾਮ ਕੀਤਾ। ਜਰਨੈਲ ਸਿੰਘ ਖਹਿੜਾ ਬਹੁਮੰਤਵੀ ਖੇਡ ਸਟੇਡੀਅਮ ਵਿਖੇ ਖੇਡਿਆ ਗਿਆ ਫਾਈਨਲ ਮੁਕਾਬਲਾ ਬੇਹੱਦ ਰੌਚਕ ਰਿਹਾ ਅਤੇ ਇੱਕ ਇੱਕ ਅੰਕ ਹਾਸਲ ਕਰਨ ਲਈ ਖਿਡਾਰੀਆਂ ਨੇ ਪੂਰਾ ਜ਼ੋਰ ਲਗਾਇਆ। ਕਬੱਡੀ ਕਲੱਬਾਂ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 2.5 ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 2 ਲੱਖ ਰੁਪਏ ਦਿੱਤਾ ਗਿਆ। ਉਧਰ ਫੁੱਟਬਾਲ ਦੇ ਫਾਈਨਲ ਮੁਕਾਬਲੇ ਵਿੱਚ ਮੇਜ਼ਬਾਨ ਖੈੜਾ ਦੋਨਾਂ ਦੀ ਟੀਮ ਨੇ ਕਾਲਾ ਸੰਘਿਆਂ ਦੀ ਟੀਮ ਨੂੰ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ। ਕਬੱਡੀ ਖੇਡ ਮੇਲੇ ਦੌਰਾਨ ਪੁਰਾਣੇ ਸਟਾਰ ਕਬੱਡੀ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵਾਲੀਬਾਲ ਅਤੇ ਵਜਨੀ ਕਬੱਡੀ ਦੇ ਮੁਕਾਬਲੇ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਰਹੇ। ਕਬੱਡੀ ਖੇਡ ਮੇਲੇ ਦੌਰਾਨ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਨ ਵਾਸਤੇ ਬਾਬਾ ਸੁਰਜੀਤ ਸਿੰਘ ਸੈਂਟੀ ਸੀਚੇਵਾਲ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ। ਜੇਤੂ ਟੀਮਾਂ ਨੂੰ ਇਨਾਮ ਦੀ ਰਸਮ ਸਮੂਹ ਪ੍ਰਬੰਧਕਾਂ ਵੱਲੋਂ ਅਤੇ ਪ੍ਰਵਾਸੀ ਵੀਰਾਂ ਨੇ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਕੀਤੀ ਗਈ। ਇਸ ਦੌਰਾਨ ਖਿਡਾਰੀਆਂ ਤੇ ਦਰਸ਼ਕਾਂ ਲਈ ਲੰਗਰ ਵੀ ਅਟੁੱਟ ਚੱਲਦਾ ਰਿਹਾ।
ਪਹਿਲਾਂ ਦੇ ਸੰਗਤ ਨੂੰ, ਸਾਰਾ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟੂਰਨਾਮੈਂਟ ਭਾਜੀ ਆਪਣੇ ਪਿੰਡ 48ਵਾਂ ਟੂਰਨਾਮੈਂਟ ਹੋਇਆ ਜੀ ਅੱਜ, ਤੇ ਆਪਣਾ ਮੇਨ ਭਾਜੀ ਪਰਮਾਤਮਾ ਦੀ ਕਿਰਪਾ ਨਾਲ ਸਾਰੇ 3 ਦਿਨਾਂ ਦਾ ਟੂਰਨਾਮੈਂਟ ਸੀ ਆਪਣਾ ਜਿਹੜਾ 6, 7, 8 ਨੂੰ ਚੱਲਿਆ ਤੇ ਆਪਣਾ ਟੂਰਨਾਮੈਂਟ ਭਾਜੀ ਬਹੁਤ ਵਧੀਆ ਸਮਾਪਤੀ ਦੇ ਵੱਲ ਨੂੰ ਹੋ ਰਿਹਾ। ਤੇ ਆਪਣਾ ਮੇਨ ਜਿਹੜਾ ਮੈਸੇਜ ਇਹਦੇ ਕਰਕੇ ਭਾਜੀ ਅਸੀਂ ਸਾਰਿਆਂ ਨੇ ਗ੍ਰਾਮ ਪੰਚਾਇਤ ਦੀ ਸਪੋਰਟ ਦੇ ਨਾਲ, NRI ਭਰਾਵਾਂ ਦੀ ਸਪੋਰਟ ਦੇ ਨਾਲ, ਪਿੰਡ ਦੀ ਸਪੋਰਟ ਦੇ ਨਾਲ, ਜਿਹਦੇ ਕਰਕੇ ਮੇਨ ਭਾਜੀ ਟੂਰਨਾਮੈਂਟ ਸ਼ੁਰੂ ਕੀਤਾ ਸੀਗਾ, ਉਹ ਇਸ ਕਰਕੇ ਜੀ ਵੀਰੇ ਵੀ ਅਸੀਂ ਚਾਹੁੰਦੇ ਆ ਵੀ ਸਾਡੀ ਜਿਹੜੀ ਯੂਥ ਆ, ਜਿੱਦਾਂ ਕਿ ਪਹਿਲਾਂ ਆਪਾਂ ਦੇਖਦੇ ਸੀ ਭਾਜੀ ਪੰਜਾਬ ਦੇ ਵਿੱਚ ਟੂਰਨਾਮੈਂਟ ਦਾ ਬਹੁਤ ਜ਼ਿਆਦਾ ਹੁੰਦਾ ਸੀ, ਆਪਣਾ ਯੂਥ ਨਸ਼ੇ ਦੀ ਦੌਰ ਤੋਂ ਹਟ ਕੇ, ਜਿਹੜਾ ਕਿ ਭਟਕਿਆ ਹੋਇਆ ਇਸ ਟਾਈਮ, ਉਧਰਲੀ ਸਾਈਡ ਤੋਂ ਹਟ ਕੇ ਆਪਣੀ ਜਵਾਨੀ ਨੂੰ ਸਾਂਭ ਕੇ ਭਾਜੀ ਇੱਕ ਨੂੰ ਨਾਲ ਆ ਕੇ ਜੁੜੇ ਕਰਕੇ ਜਿਹੜਾ ਇੱਕ ਸਪੋਰਟਸ ਆ, ਉਹ ਸਾਡਾ ਪੰਜਾਬ ਦਾ ਬੈਕਬੋਨ ਆ ਭਾਜੀ, ਸਾਡਾ ਕਲਚਰ ਆ ਵੀਰੇ। ਉਹਦੇ ਕਰਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਵਾਇਆ ਵੀਰੇ, ਵੀ ਸਾਰਿਆਂ ਦੀ ਸਹਾਇਤਾ ਦੇ ਨਾਲ ਹਰੇਕ ਬੰਦੇ ਨੇ, ਪਿੰਡੋਂ ਵੀ, NRI ਬੰਦੇ ਨੇ ਵੀ, ਗ੍ਰਾਮ ਪੰਚਾਇਤ ਨੇ ਵੀ ਰਲ ਕੇ ਬਹੁਤ ਭਾਜੀ ਸ਼ਿੱਦਤ ਦੇ ਨਾਲ ਸਾਰਿਆਂ ਨੇ ਮਿਹਨਤ ਕੀਤੀ ਆ। ਇਸੇ ਲਈ ਕੀਤਾ ਵੀ ਸਾਡੇ ਪਿੰਡ ਦੇ ਵੀ, ਸਾਡੇ ਲਾਗੇ ਬੰਨੇ ਏਰੀਏ ਦੇ ਵੀ, ਤੇ ਜਿੰਨੇ ਵੀ ਬੰਦੇ ਤੁਹਾਡੇ ਚੈਨਲ ਦੇ ਥਰੂ ਵੀ ਭਾਜੀ ਇਹਨੂੰ ਦੇਖੂਗੇ, ਉਹਨਾਂ ਨੂੰ ਮੈਸੇਜ ਇਹੀ ਹੈ ਇੱਕ ਵੀ ਸਾਰਾ ਕੁਛ ਭਾਜੀ ਗਲਤ ਕੰਮਾਂ ਤੋਂ ਹਟ ਕੇ ਆਪਣਾ ਸਾਰਾ ਸਪੋਰਟਸ ਵੱਲ ਨੂੰ ਲਾਓ, ਠੀਕ ਹੈ ਜੀ। ਤੇ ਸਪੋਰਟਸ ਵੱਲ ਨੂੰ ਲਾ ਕੇ ਤੇ ਜਿਹਦੇ ਕਰਕੇ ਭਾਜੀ ਆਪਾਂ ਪਿੱਛੇ ਦੇਖਦੇ ਮੇਜਰ ਲੀਗ ਵਾਲੇ ਮੁੰਡੇ ਆਪਣੇ ਖੜੇ ਆ। ਆਪਾਂ ਵੱਡੇ ਪਲੇਅਰਾਂ ਨੂੰ ਭਾਜੀ, ਕਲੱਬਾਂ ਨੂੰ ਇਸੇ ਕਰਕੇ ਸੱਦਿਆ ਵੀ ਇੱਕ ਨਵੇਂ ਉੱਠਦੇ ਬੱਚੇ ਨੂੰ, ਨਵੇਂ ਪਲੇਅਰ ਨੂੰ ਇਹ ਦੇਖ ਕੇ ਉਤਸ਼ਾਹਤ ਮਿਲਦਾ ਭਾਜੀ ਵੀ ਅਸੀਂ ਵੀ ਉਸ ਲੈਵਲ ਦੀ ਗੇਮ ਜਾ ਕੇ ਕਰ ਸਕਦੇ ਹਾਂ। ਤੇ ਉਹਦੇ ਕਰਕੇ ਮੇਨ ਭਾਜੀ ਰਲ ਕੇ ਇੰਨਾ ਆਪਾਂ ਇੱਥੇ ਕਾਰੋਬਾਰ ਕੀਤਾ ਸੀਗਾ, ਅੱਜ ਤਾਮਝਾਮ ਕੀਤਾ ਤੇ ਬਹੁਤ ਭਰਿਆ ਮੇਲਾ ਭਾਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਜੇ ਵੀ ਆਪਣੇ ਚਲੋ ਮੈਚ ਚੱਲਦੇ ਪਏ ਆ। ਤੇ ਮੇਨ ਮੈਸੇਜ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ, ਇਹੀ ਆ ਭਾਜੀ, ਨਵੇਂ ਉੱਠਦੇ ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਵੀ ਮੈਸੇਜ ਇਹ ਆ ਵੀ ਆਪਾਂ ਹੁਣ ਬੜਾ ਟ੍ਰੈਂਡ ਚੱਲਿਆ ਭਾਜੀ ਵੀ ਹਰੇਕ ਬੱਚੇ ਨੂੰ ਆਪਾਂ ਬਾਹਰ ਭੇਜ ਦਈਦਾ। ਪੇਰੈਂਟਸ ਨੂੰ ਵੀ ਇਹ ਕਹਿੰਦੇ ਵੀ ਜੇ ਕੋਈ ਬੱਚਾ ਸਪੋਰਟਸ ਦੇ ਵਿੱਚ ਇੰਟਰਸਟਿਡ ਹੈਗਾ ਆ, ਉਹਦੀ ਸਪੋਰਟ ਕਰੋ ਤੁਸੀਂ ਜਿੰਨੀ ਕਰ ਸਕਦੇ ਆ, ਵੀ ਬੱਚਾ ਗਾਂਹ ਆਪਣੇ ਇੱਕ ਤਾਂ ਪੰਜਾਬ ਕਲਚਰ ਦੇ ਨਾਲ ਜੁੜਿਆ ਰਹਿੰਦਾ, ਦੂਸਰਾ ਆਪਣੀ ਗੇਮ ਨੂੰ ਵਧੀਆ ਕਰਕੇ ਇਹਦੇ ਥਰੂ ਆਪਣਾ ਕਿਸੇ ਨਾ ਕਿਸੇ ਮੁਕਾਮ ਤੇ ਭਾਜੀ ਪਹੁੰਚ ਸਕਦਾ ਜਾ ਕੇ।